ਸਮਰਾਲਾ ਸ਼ਹਿਰ ਦੇ ਖੰਨਾ ਰੋਡ ਤੇ ਬੰਧਨ ਜੁਐਲਰਸ ਨਾਮ ਦੇ ਸੁਨਿਆਰੇ ਦੀ ਦੁਕਾਨ ਤੇ ਗ੍ਰਾਹਕ ਬਣ ਕੇ ਆਏ ਇੱਕ ਲੁਟੇਰੇ, ਜਿਸ ਦੇ ਵੱਲੋਂ ਸੋਨੇ ਦੀਆਂ ਮੁੰਦੀਆਂ ਦੇ ਨਾਲ ਭਰਿਆ ਹੋਇਆ ਡੱਬਾ ਚੁੱਕ ਕੇ ਦੌੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸੇ ਦਰਮਿਆਨ ਇਹ ਵਿਅਕਤੀ ਸਫਲ ਵੀ ਹੁੰਦਾ ਤੇ ਆਪਣੀ ਕਰੇਟਾ ਗੱਡੀ ਦੇ ਵਿੱਚ ਫਰਾਰ ਹੋ ਗਿਆ, ਜਿਸ ਦੀਆਂ ਕਿ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਸ਼ਾਮ 7:30 ਵਜੇ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗ੍ਰਾਹਕ ਬਣ ਕੇ ਆਇਆ ਹੈ ਤੇ ਮੁੰਦੀਆਂ ਲੈਣ ਦੇ ਲਈ ਇਹ ਦੁਕਾਨ ਦੇ ਵਿੱਚ ਆਂਦਾ ਹੈ। ਮਾਲਕ ਸੋਨੇ ਦੀਆਂ ਮੁੰਦੀਆਂ ਦਿਖਾਉਣ ਦੇ ਲਈ ਕਹਿੰਦਾ ਹੈ ਤਾਂ ਦੁਕਾਨ ਦੇ ਮਾਲਕ ਨੇ ਲੁਟੇਰੇ ਨੂੰ ਸੋਨੇ ਦੀਆਂ ਮੁੰਦੀਆਂ ਵੀ ਵਿਖਾਈਆਂ ਤੇ ਡੱਬਾ ਵਿਖਾਇਆ ਤੇ ਲੁਟੇਰਾ ਕੁਝ ਮੁੰਦੀਆਂ ਨੂੰ ਕੱਢ ਕੇ ਆਪਣੇ ਹੱਥ ਦੇ ਵਿੱਚ ਪਾ ਕੇ ਉਸ ਦਾ ਮੁੱਲ ਪੁੱਛਦਾ ਹੈ। ਦੁਕਾਨਦਾਰ ਨੂੰ ਹੋਰ ਮੁੰਦੀਆਂ ਵਿਖਾਉਣ ਦੇ ਲਈ ਕਹਿੰਦਾ ਹੈ ਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਉਹ ਡੱਬੇ ਨੂੰ ਚੁੱਕ ਕੇ ਉੱਥੋਂ ਭੱਜ ਜਾਂਦਾ ਹੈ। ਆਪਣੀ ਕਰੇਟਾ ਗੱਡੀ ਦੇ ਵਿੱਚ ਫਰਾਰ ਹੋਇਆ। ਦੁਕਾਨਦਾਰ ਦੇ ਭਰਾ ਦਾ ਕਹਿਣਾ ਹੈ ਕਿ ਡੱਬੇ ਦੇ ਵਿੱਚ 12 ਦੇ ਕਰੀਬ ਮੁੰਦੀਆਂ ਸਨ। ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਹੈ ਤੇ ਸੀਸੀਟੀਵੀ ਦੇ ਆਧਾਰ ਤੇ ਪੁਲਿਸ ਜਾਂਚ ਕਰ ਰਹੀ ਹੈ।
ਕੀ ਮਾਮਲਾ ਹੋਇਆ ਜੀ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ। ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ। ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਕੁਛ ਨਹੀਂ ਦਿਖਾਇਆ?
ਨਾ ਨਾ, ਦਿਖਾਇਆ ਕੁਛ ਨਹੀਂ। ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੇ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ। ਹਾਂਜੀ।
20 मिनट हो गए सर।
अच्छा, क्या मामला हुआ? कौन आया था?
मैंने नहीं चिन्हे सर। आए हुए थे, रिंगे दिखाए हैं, रिंगे लेकर भाग गए हैं। मैंने गड्डी खोली है, खोल नहीं पाए हैं। लॉक करके चारों रोड तक खेदते चले गए हैं, तब भी भाग गए हैं।
कितनी रिंग थी?
हाँ जी?
कितनी रिंगें थी?
रिंगे 9-10 थी।
उठा के भाग गए?
हाँ जी।
कितने जाने थे?
हाँ जी?
कितने जाने थे?
एक।
एक था?
हाँ जी, एक।
मोना था, सरदार था?
सरदार नहीं थे।
कोई हथियार था उसके पास?
नहीं पता।
कोई नहीं था?
नहीं पता सर।
ਨਹੀਂ, ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ, ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ, ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਆ ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਕਿ।